ਦਾ ਭਾਰਤ ਤੇ ਮੈਂ ਦਲਜੀਤ ਅਜਨੂਹਾ। ਦੋਸਤੋ, ਪੰਦਰਾਂ ਅਗਸਤ ਦਾ ਤਿਉਹਾਰ ਬਹੁਤ ਹੀ ਸ਼ਰਧਾ ਭਾਵ ਦੇ ਨਾਲ ਪੁਲਿਸ ਲਾਈਨ ਗਰਾਊਂਡ ਵਿੱਚ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਮਨਾਇਆ ਜਾ ਰਿਹਾ, ਜਿਹਦੇ ਸੰਬੰਧ ਦੇ ਵਿੱਚ ਪੁਲਿਸ ਵੱਲੋਂ ਕੀਤੇ ਪ੍ਰਬੰਧਾਂ ਨੂੰ ਲੈ ਕੇ ਜਿੱਥੇ ਅਸੀਂ ਐਸਐਸਪੀ ਸੁਰਿੰਦਰ ਲਾਂਬਾ ਜੀ ਦੇ ਨਾਲ ਗੱਲਬਾਤ ਕੀਤੀ ਹੈ ਪੁਲਿਸ ਵੱਲੋਂ ਕੀਤੇ ਜਾ ਰਹੇ ਪ੍ਰਬੰਧਾਂ, ਉੱਥੇ ਨਾਲ ਦੇ ਸਿਵਲ ਪ੍ਰਸ਼ਾਸਨ ਵੱਲੋਂ ਏਡੀਸੀ ਰਾਹੁਲ ਚਾਬਾ ਜੀ ਦੇ ਨਾਲ ਗੱਲ ਕਰਾਂਗੇ ਵੀ ਸਿਵਲ ਪ੍ਰਸ਼ਾਸਨ ਵੱਲੋਂ ਪੰਦਰਾਂ ਅਗਸਤ ਦੇ ਤਿਉਹਾਰ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਔਰ ਕਿੰਨੀਆਂ ਟੁਕੜੀਆਂ ਇਹਦੇ ਵਿੱਚ ਰਹੇ, ਕਿਹੜੀਆਂ-ਕਿਹੜੀਆਂ ਆਈਟਮਾਂ ਇਹਦੇ ਵਿੱਚ ਪੇਸ਼ ਕੀਤੀਆਂ ਤੇ ਹੋਰ ਵੀ ਸਵਾਲਾਂ ਨੂੰ ਲੈ ਕੇ ਅਸੀਂ ਗੱਲ ਕਰਾਂਗੇ ਏਡੀਸੀ ਰਾਹੁਲ ਚਾਬਾ ਜੀ। ਚਾਬਾ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਆਪ ਜੀ ਦੇ ਦਰਸ਼ਕਾਂ ਦਾ ਬਹੁਤ ਬਹੁਤ ਮੇਰੇ ਵੱਲੋਂ ਨਿੱਘਾ ਸਤਿ ਸ਼੍ਰੀ ਅਕਾਲ, ਜੈ ਹਿੰਦ। ਅ, ਸਾਡਾ ਜਿਹੜਾ ਅਠੱਤਰਵਾਂ ਆਜ਼ਾਦੀ ਦਿਹਾੜਾ ਇਸ ਵਾਰੀ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਪੁਲਿਸ ਲਾਈਨ ਗਰਾਊਂਡ ਹੁਸ਼ਿਆਰਪੁਰ ਦੇ ਵਿਖੇ ਮਨਾਇਆ ਜਾ ਰਿਹਾ ਤੇ ਇਹਦੇ ਵਿੱਚ ਸਾਡਾ ਸਮਾਗਮ ਜਿਹੜਾ ਹੈ ਅੱਠ ਵੱਜ ਕੇ ਅਠਵੰਜਾ ਮਿੰਟ ਤੋਂ ਜਿਹੜਾ ਮੁੱਖ ਮਹਿਮਾਨ ਨੇ ਉਹਨਾਂ ਦੀ ਆਮਦ ਹੋਣੀ ਹੈ ਤੇ ਨੌਂ ਵਜੇ ਜਿਹੜਾ ਝੰਡਾ ਉਹਦੀ ਰਸਮ ਹੋਏਗੀ ਐਂਡ ਉਸ ਤੋਂ ਬਾਅਦ ਸਾਡਾ ਪ੍ਰੋਗਰਾਮ ਜਿਹੜਾ ਅਰਾਊਂਡ ਸਾਢੇ ਕੁ ਗਿਆਰਾਂ ਵਜੇ ਤੱਕ ਇਹ ਚੱਲੇਗਾ। ਇਸ ਵਾਰੀ ਜਿਹੜਾ ਸਾਡੇ ਆਜ਼ਾਦੀ ਦਿਹਾੜੇ ਦੇ ਉੱਤੇ ਅ, ਜਿਹੜਾ ਜ਼ਿਲ੍ਹਾ ਪੱਧਰੀ ਸਮਾਗਮ ਹੈ, ਉਹਦੇ ਮੁੱਖ ਮਹਿਮਾਨ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਅ, ਮੈਡਮ ਕੋਮਲ ਮਿੱਤਲ ਜੀ ਆਈਏਐਸ ਹੋਣਗੇ। ਐਂਡ ਇਸ ਸਮਾਗਮ ਦੇ ਵਿੱਚ ਸਾਡੇ ਅ, ਕੁੱਲ ਨੌਂ ਜਿਹੜੀਆਂ ਟੁਕੜੀਆਂ ਨੇ ਅ, ਉਹ ਅ, ਜਿਹੜੀਆਂ ਮਾਰਚ ਪਾਸਟ ਉਹਦੇ ਵਿੱਚ ਭਾਗ ਲੈ ਰਹੀਆਂ ਨੇ। ਐਂਡ ਐਸੇ ਢੰਗ ਨਾਲ ਸਾਡਾ ਤਕਰੀਬਨ ਚਾਲੀ ਮਿੰਟ ਦਾ ਜਿਹੜਾ ਹੈ ਉਹ ਕਲਚਰਲ ਪ੍ਰੋਗਰਾਮ ਹੈ। And in addition to that ਸਾਡੀਆਂ ਜਿਹੜੀਆਂ ਝਾਕੀਆਂ ਵੀ ਨੇ ਵੱਖ-ਵੱਖ ਜਿਹੜੇ ਮਹਿਕਮਿਆਂ ਵੱਲੋਂ ਉਹ ਅਸੀਂ ਤਿਆਰ ਕਰਵਾਈਆਂ ਨੇ, ਉਹਨਾਂ ਦੀ ਵੀ ਨੁਮਾਇਸ਼ ਜਿਹੜੀ ਹੈ ਸਟੇਡੀ ਆਪਣਾ ਪੁਲਿਸ ਲਾਈਨ ਗਰਾਊਂਡ ਦੇ ਵਿੱਚ ਉਹ ਕੀਤੀ ਜਾਵੇਗੀ। ਤੇ ਇਸ ਤੋਂ ਇਲਾਵਾ ਜਿਹੜਾ ਟਰਾਈਸਾਈਕਲਸ ਜਿਹੜੇ ਨੇ ਉਹਨਾਂ ਦੀ ਵੰਡ, ਸਿਲਾਈ ਮਸ਼ੀਨਾਂ ਜਿਹੜੀਆਂ ਨੇ ਉਹਨਾਂ ਦੀ ਵੰਡ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਵੱਲੋਂ ਕੀਤੀ ਜਾਵੇਗੀ, ਜਿਹਦੇ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜਿਹੜੇ ਨੇ ਉਹ ਪ੍ਰਧਾਨ ਨੇ। ਇਸ ਤੋਂ ਇਲਾਵਾ ਅਸੀਂ ਵੱਖ-ਵੱਖ ਜਿਹੜੇ ਮਹਿਕਮੇ ਨੇ ਉਹਨਾਂ ਵੱਲੋਂ ਆਲਰੇਡੀ ਨੋਮੀਨੇਸ਼ਨਸ ਜਿਹੜੀਆਂ ਨੇ ਉਹ ਮੰਗੀਆਂ ਨੇ ਕਿ ਉਹਨਾਂ ਦੇ ਜਿਹੜੇ ਕਰਮਚਾਰੀ ਅ, ਜਾਂ ਜਿਨ੍ਹਾਂ ਵੱਲੋਂ ਸਹਿਯੋਗ ਦਿੱਤਾ ਗਿਆ ਤੇ ਜਿਨ੍ਹਾਂ ਵੱਲੋਂ ਕੋਈ ਉੱਘਾ ਯੋਗਦਾਨ ਜਿਹੜਾ ਹੈ ਆਪਣੇ ਕੰਮ ਦੇ ਵਿੱਚ ਇਸ ਦੌਰਾਨ ਜਿਹੜਾ ਪਾਇਆ ਗਿਆ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਤੇ ਫਰੀਡਮ ਫਾਈਟਰਸ ਜਿਹੜੇ ਨੇ ਅ, ਉਹਨਾਂ ਨਾਲ ਸਾਡੀ ਆਲਰੇਡੀ ਜਿਹੜੀ ਮੀਟਿੰਗ ਹੋ ਚੁੱਕੀ ਹੈ ਅ, ਉਹਨਾਂ ਦੀ ਐਸੋਸੀਏਸ਼ਨ ਦੇ ਨਾਲ, ਤੇ ਉਹਨਾਂ ਦੇ ਵੱਲੋਂ ਵੀ ਸਾਨੂੰ ਜਿਹੜੀ ਲਿਸਟ ਹੈ ਉਹ ਪ੍ਰਾਪਤ ਹੋ ਗਈ ਹੈ ਕਿ ਜਿਹੜੇ ਉਹਨਾਂ ਦੇ ਫਰੀਡਮ ਫਾਈਟਰਸ ਦੇ ਜਿਹੜੇ ਡਿਸੈਂਡੈਂਟਸ ਨੇ, ਜਿਹੜੇ ਉਹਨਾਂ ਦੇ ਵੰਸ਼ਜ ਨੇ, ਉਹ ਇੱਥੇ ਆਉਣਗੇ। ਇਨ ਐਡੀਸ਼ਨ ਟੂ that ਜਿਹੜੇ ਫਰੀਡਮ ਫਾਈਟਰ ਦੇ ਜਿਹੜੇ ਵੰਸ਼ਜ ਨੇ ਉਹ ਇੱਥੇ ਨਹੀਂ ਆ ਸਕਦੇ, ਉਹਨਾਂ ਦੇ ਲਈ ਆਲਰੇਡੀ ਅਸੀਂ ਡੀਡੀਪੀਓ ਜਿਹੜੇ ਨੇ ਉਹਨਾਂ ਦੀ ਡਿਊਟੀ ਲਗਾਈ ਹੈ।
ਤੇ ਇੱਕ ਦਿਨ ਪਹਿਲਾਂ ਸਮਾਗਮ ਤੋਂ, ਭਾਵ ਚੌਦਾਂ ਅਗਸਤ ਨੂੰ, ਉਹਨਾਂ ਦੇ ਘਰੇ ਘਰੀ ਜਾ ਕੇ ਅਸੀਂ ਫਰੀਡਮ ਫਾਈਟਰ ਜਿਹੜੇ ਨੇ, ਆਜ਼ਾਦੀ ਘੁਲਾਟੀਏ, ਉਹਨਾਂ ਦੇ ਡਿਸੈਂਡੈਂਟਸ ਭਾਵ ਵੰਸ਼ਜ, ਉਹਨਾਂ ਦਾ ਘਰ ਜਾ ਕੇ ਜਿਹੜਾ ਸਨਮਾਨ ਕਰਾਂਗੇ। ਜਿਵੇਂ ਜ਼ਿਲ੍ਹਾ ਪੱਧਰੀ ਸਮਾਗਮ ਹੁਸ਼ਿਆਰਪੁਰ ਪੁਲਿਸ ਲਾਈਨ ਗਰਾਊਂਡ ਦੇ ਵਿੱਚ ਹੋ ਰਿਹਾ ਹੈ, ਐਸੇ ਢੰਗ ਨਾਲ ਜਿਹੜਾ ਜ਼ਿਲ੍ਹਾ ਪੱਧਰੀ ਸਮਾਗਮ ਤੋਂ ਥੱਲੇ ਸਬ ਡਿਵੀਜ਼ਨ ਲੈਵਲ, ਸਾਡੀਆਂ ਜਿਹੜੀਆਂ ਕੁੱਲ ਅ, ਪੰਜ ਸਬ ਡਿਵੀਜ਼ਨਸ ਨੇ, ਹੁਸ਼ਿਆਰਪੁਰ ਦਾ ਪ੍ਰੋਗਰਾਮ ਤੇ ਜਿਹੜਾ ਆਲਰੇਡੀ ਜ਼ਿਲ੍ਹਾ ਪੱਧਰੀ ਹੋਵੇਗਾ, ਬਾਕੀ ਜਿਹੜੀਆਂ ਸਾਡੀਆਂ ਚਾਰ ਸਬ ਡਿਵੀਜ਼ਨਸ ਨੇ, ਦਸੂਆ, ਮੁਕੇਰੀਆਂ, ਟਾਂਡਾ ਤੇ ਗੜਸ਼ੰਕਰ, ਉੱਥੇ ਸਬ ਡਿਵੀਜ਼ਨ ਲੈਵਲ ਦਾ ਜਿਹੜਾ ਪ੍ਰੋਗਰਾਮ ਹੋਏਗਾ ਤੇ ਉਹਨਾਂ ਦੀ ਦੇਖ ਰੇਖ ਜਿਹੜੀ ਹੈ ਤੇ ਸਾਰੇ ਪ੍ਰਬੰਧ ਜਿਹੜੇ ਨੇ ਉਹ ਐਸਡੀਐਮਸ ਵੱਲੋਂ ਕੀਤੇ ਜਾ ਰਹੇ ਨੇ।
ਐ ਸਰ, ਕੁੱਲ ਮਿਲਾ ਕੇ ਜਿਹੜਾ ਸਮਾਗਮ ਇਹ ਹੋਣਾ, ਇਹ ਸੁਰੱਖਿਆ ਪ੍ਰ- ਪ੍ਰਬੰਧਾਂ ਨੂੰ ਲੈ ਕੇ ਸਿਵਲ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ, ਜਿਵੇਂ ਅ, ਸਾਡੇ ਅ, ਹਰ ਵਿਅਕਤੀ ਨੇ ਆਉਣਾ, ਨੌ ਟੁਕੜੀਆਂ ਨੇ ਭਾਗ ਲੈਣਾ ਤੇ ਨਾਲ ਦੀ ਨਾਲ ਜਿਹੜੀਆਂ ਇਹ ਜਿਹੜੀਆਂ ਤੁਹਾਡੀ ਐਕਟੀਵਿਟੀਜ਼ ਹੈਗੀਆਂ, ਆਈਟਮਸ ਹੈਗੀਆਂ, ਉਹਨਾਂ ਲਈ ਸੁਰੱਖਿਆ ਪ੍ਰਬੰਧ, ਕਿਉਂਕਿ ਬੇਸਿਕਲੀ ਬੇਸ਼ੱਕ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਹੋਰੀ ਜਿਹੜੇ ਮੁੱਖ ਮਹਿਮਾਨ ਹੋਣਗੇ ਇਸ ਵਾਰ, ਤੇ ਸੁਰੱਖਿਆ ਵਿਵਸਥਾ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ?
ਅਮ ਇਹਦੇ ਬਾਰੇ ਸਾਡੇ ਵੱਲੋਂ ਆਲਰੇਡੀ ਡੀਸੀ ਸਾਹਿਬ ਵੱਲੋਂ ਤਿੰਨ ਮੀਟਿੰਗਾਂ ਜਿਹੜੀਆਂ ਨੇ ਵੱਖ-ਵੱਖ ਵਿਭਾਗਾਂ ਦੇ ਨਾਲ ਉਹ ਕੀਤੀਆਂ ਜਾ ਚੁੱਕੀਆਂ ਤੇ ਜਿਹਦੇ 'ਚ ਪੁਲਿਸ ਵਿਭਾਗ ਅ, ਵੀ ਸ਼ਾਮਲ ਸੀ ਤੇ ਜਿਹੜੇ ਸੁਰੱਖਿਆ ਪ੍ਰਬੰਧ ਨੇ ਉਹਨਾਂ ਦੇ ਬਾਰੇ ਸਪੈਸੀਫਿਕਲੀ ਡਿਸਕਸ ਕੀਤਾ ਗਿਆ ਐਂਡ ਪਾਰਕਿੰਗ ਦੀ ਜਿਹੜੀ ਅ, ਲੋਕਾਂ ਨੂੰ ਔਕੜ ਪੇਸ਼ ਨਾ ਆਵੇ, ਉਹਦੇ ਬਾਰੇ ਵੀ ਜਿਹੜੀ ਪੂਰੀ ਗੱਲਬਾਤ ਕੀਤੀ।
ਆਇਆ।
ਜਿਹੜੇ ਸ- ਅ, ਅਜਿਹੇ ਸਮਾਗਮਾਂ ਦੇ ਉੱਤੇ ਈਵਨ ਅਦਰਵਾਈਜ਼ ਜਿਹੜੇ ਸੁਰੱਖਿਆ ਪ੍ਰਬੰਧ ਨੇ ਉਹ ਬਹੁਤ ਪੁਖਤਾ ਹੁੰਦੇ ਨੇ, ਕਿਉਂਕਿ ਇਹ ਨੈਸ਼ਨਲ ਫੰਕਸ਼ਨ ਹੈ, ਇਹ ਦੇਸ਼ ਦਾ ਤਿਉਹਾਰ ਹੈ। ਸੋ ਇਸ ਕਰਕੇ ਅ, ਜਿਹੜਾ ਟੌਪ ਅਲਰਟ ਜਿਹੜਾ ਹੋਏਗਾ ਐਂਡ ਜੋ ਬੈਸਟ ਪੋਸੀਬਲ ਜੋ ਆਪਾਂ ਕਰ ਸਕਦੇ ਹਾਂ, ਉਹ ਆਪਾਂ ਸੁਰੱਖਿਆ ਵੱਲੋਂ ਪ੍ਰਬੰਧ ਕਰਾਂਗੇ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਏਡੀਸੀ ਰਾਹੁਲ ਚਾਬਾ ਜੀ, ਜਿਨ੍ਹਾਂ ਨੇ ਪੰਦਰਾਂ ਅਗਸਤ ਦੇ ਸਮਾਗਮ ਸੰਬੰਧੀ ਜਿਹੜੇ ਰਸ- ਸੁਰੱਖਿਆ ਪ੍ਰਬੰਧ ਆਈਟਮਸ ਤੇ ਨਾਲ ਦੀ ਨਾਲ ਜਿਹੜੀਆਂ ਟੁਕੜੀਆਂ ਨੇ ਇਹਦੇ ਵਿੱਚ ਭਾਗ ਲੈਣਾ, ਸੱਭਿਆਚਾਰਕ ਜਿਹੜਾ ਕਾਰਜਕ੍ਰਮ ਪੇਸ਼ ਹੋਣਾ, ਉਹਨਾਂ ਬਾਰੇ ਵਿਸਤਾਰ ਦੇ ਨਾਲ ਦੱਸਿਆ ਤੇ ਨਾਲ ਦੀ ਨਾਲ ਦੱਸਿਆ ਵੀ ਜਿਹੜੇ ਵਿਅਕਤੀ ਅ, ਆਜ਼ਾਦੀ ਘੁਲਾਟੀਏ ਆ, ਜਿਹੜੇ ਇੱਥੇ ਸਮਾਗਮ ਚ ਆ ਨਹੀਂ ਸਕਦੇ, ਉਹਨਾਂ ਨੂੰ ਘਰ ਜਾ ਕੇ ਸਨਮਾਨਿਤ ਕੀਤਾ, ਜਿਹੜੇ ਇੱਥੇ ਆਉਣਗੇ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਰੈੱਡ ਕਰਾਸ ਦੇ ਸਹਾਇਤਾ ਦੇ ਨਾਲ ਸਨਮਾਨਿਤ ਕੀਤਾ ਜਾਊਗਾ, ਜਿਹੜੇ ਟਰਾਈਸਾਈਕਲ ਜਾਂ ਹੋਰ ਜਿਹੜਾ ਵੀ ਵਿਸ਼ੇਸ਼ ਤੌਰ ਤੇ ਸਿਲਾਈ ਮਸ਼ੀਨ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਸਰ। Thank you.
ਧੰਨਵਾਦ ਜੀ, ਸਤਿ ਸ਼੍ਰੀ Akal.